ਬਾਈ ਆਪਣਾ ਨੰਬਰ ਹੈਗਾ 8437892203। ਪਿੰਡ ਬਾਈ ਮੈਂ ਤੁਹਾਨੂੰ ਦੱਸ ਦੇ, ਤੁਹਾਨੂੰ ਪਤਾ ਹੀ ਆਪਣਾ ਪਿੰਡ ਮੱਲਣਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ।
ਪਿੰਡ ਮੱਲਣ।
ਤੁਸੀਂ ਐਂ ਸਮਝ ਲਓ ਇਹ ਬੰਦਾ ਠੱਗੀ ਮਾਰ ਗਿਆ, ਵੀਡੀਓ ਪਾ ਦਿਓ ਸਾਡੀ, ਜਿੰਨਾ ਮਰਜ਼ੀ ਠੋਕ ਕੇ ਬਦਨਾਮ ਕਰ ਦਿਓ ਯਾਰ, ਤੇ ਜੇ ਚੰਗਾ ਹੋਇਆ ਤੇ ਵਾਕਈ ਰਿਪੀਟ ਕਰ ਦਿਓ ਸਾਡੇ ਕੋਲ, ਹੈ ਨਾ।
ਹੂੰ। ਠੀਕ ਹੈ, ਲਓ। ਹਾਂ। ਕਰੀ ਆ ਕੇ ਵੇਖਿਓ ਇੱਥੇ।
ਹਾਂ, ਰਿਪੀਟ ਬਾਈ ਆਪੇ ਗਾਹਕ ਹੁੰਦਾ, ਸਾਨੂੰ ਪਤਾ ਹੈਗਾ ਸਾਡੇ 'ਚ ਕੀ ਆ, ਸਾਡੇ 'ਚ ਕੀ ਹੋਣਾ ਬਾਈ ਯਾਰ, ਮਸ਼ੀਨਾਂ ਨੇ ਬਣਾਉਣਾ, ਪਿਓਰ ਚੀਜ਼ ਸਾਹਮਣੇ ਪੀਹ ਦੇਣੀ ਹੈ।
ਹਾਂ। ਹਾਂ। ਤੇ
ਜੇਕਰ ਕੋਈ ਪਸ਼ੂ ਰਿਪੀਟ ਹੁੰਦਾ, ਜਾਣੀ ਕਿ ਰਹਿੰਦਾ ਨਹੀਂਗਾ, ਇਹ ਉਹਦੀ ਦਵਾਈ ਪਾਉਂਦੇ, ਇੱਕ ਦੋ ਦਵਾਈਆਂ ਦੇ ਵਿੱਚ ਹੋਰ ਪੈਂਦੀਆਂ।
ਹਾਂਜੀ। ਅੱਛਾ, ਠੀਕ ਆ।
ਹਾਂ, ਦੋ ਤਿੰਨ ਦਵਾਈਆਂ ਬਣਾ ਕੇ ਆਪਾਂ ਦਿੰਨੇ ਆ, ਗਾਰੰਟੀ ਆ ਬਾਈ ਆਪਣੀ, ਲਾਂਭਾ ਨਹੀਂ ਆਊਗਾ ਤੁਹਾਨੂੰ।
ਹਾਂ।
ਮੰਨ ਲਓ ਕਿਸੇ ਵੀ ਕੰਪਨੀ ਦਾ ਆਪਾਂ ਮਾਲ ਲੈਂਦੇ ਆ, ਉਹਨਾਂ ਨੇ ਅੱਜ ਤਿਆਰ ਕੀਤਾ, ਮਹੀਨੇ ਬਾਅਦ ਦੁਕਾਨ 'ਤੇ ਆਇਆ, ਉਦੋਂ ਮਹੀਨੇ ਬਾਅਦ ਕਸਟਮਰ ਕੋਲੇ ਗਿਆ, 2 ਮਹੀਨੇ ਹੋ ਗਏ ਮਾਲ ਨੂੰ।
ਹਾਂ। ਹਾਂਜੀ। ਹੂੰ।
2 ਮਹੀਨੇ ਦੇ ਵਿੱਚ ਜਿਹੜੇ ਮਸਾਲਿਆਂ ਦਾ ਟੇਸਟ ਉਹ ਖਰਾਬ ਹੋ ਜਾਂਦਾ, ਫਿੱਕਾ ਪੈ ਜਾਂਦਾ।
ਹੂੰ।
ਤੁਸੀਂ ਅੱਜ ਮੈਥੋਂ ਤਿਆਰ ਕਰਾਇਆ, ਤੁਸੀਂ ਪਾਈਆ ਲੈ ਜਾਓ, ਅੱਧਾ ਕਿਲੋ ਲੈ ਜਾਓ, ਮਹੀਨੇ ਵਿੱਚ ਵਰਤ ਲੈਣਾ, ਫਰੈਸ਼ ਟੇਸਟ ਹੀ ਰਹੂਗਾ।
ਹੂੰ।
ਤੇਲ ਸਰ੍ਹੋਂ ਦਾ ਬਾਈ ਜਾਂ ਹਾਂਜੀ ਹਾਂਜੀ ਹਾਂ, ਸਰ੍ਹੋਂ ਦਾ ਤੇਲ ਹੋ ਗਿਆ, ਖੋਪੇ ਦਾ ਤੇਲ ਹੋ ਗਿਆ, ਤਿਲਾਂ ਦਾ ਤੇਲ ਜਿਹਨੂੰ ਮਿੱਠਾ ਤੇਲ ਕਹਿ ਦਿੰਦੇ ਆ, ਉਹ ਵੀ ਬਣਾਉਂਦੇ ਆ।
ਘਰ ਦਾ ਤੁਸੀਂ ਤਿਆਰ ਕਰਦੇ ਆ? ਹਾਂ। ਅੱਛਾ।
ਬਾਕੀ ਜੇਕਰ ਮੰਨ ਲਓ ਕਿਸੇ ਨੇ ਕੋਈ ਸਪੈਸ਼ਲ ਤੇਲ ਤਿਆਰ ਕਰਾਉਣਾ, ਜਿਵੇਂ ਮੰਨ ਲਓ ਅਲਸੀ ਦਾ ਹੋ ਗਿਆ, ਹਾਂ, ਇਹ ਸਾਰੇ ਤੇਲ ਹੀ ਤਿਆਰ ਕਰਦੇ ਆ।
ਅੱਛਾ।
ਤੇ ਇੱਕ ਹੋਰ ਦੱਸਾਂ, ਆਪਣੇ ਨਾ ਕਈ ਬਾਈਆਂ ਦੇ ਅੰਜੀਰ ਲੱਗੇ ਹੋਏ ਆ, ਆਪਣੇ ਵੀ ਲੱਗਿਆ ਹੈਗਾ।
ਹੂੰ। ਹਾਂਜੀ।
ਜੇਕਰ ਅੰਜੀਰ ਕਿਸੇ ਨੇ ਮੰਨ ਲਓ ਡਰਾਈ ਕਰਾਉਣਾ, ਸੁਕਾਉਣਾ, ਉਹ ਵੀ ਆਪਣੇ ਨਾਲ ਸੰਪਰਕ ਜ਼ਰੂਰ ਕਰਿਓ।
ਹਾਂ।
ਬਹੁਤ ਮਹਿੰਗਾ ਫਰੂਟ ਹੈ, ਜਦੋਂ ਵੀ ਤੁਸੀਂ ਬਾਜ਼ਾਰ ਦੇ ਵਿੱਚੋਂ ਲੈਂਦੇ ਤੁਹਾਨੂੰ ਸ਼ੂਗਰ ਵਾਲਾ ਹੀ ਮਿਲਦਾ, ਯਾਨੀ ਕਿ ਖੰਡ ਦੇ ਵਿੱਚ ਡਿੱਪ ਕਰਕੇ ਉਹ ਸੁਕਾਉਂਦੇ ਆ।
ਹਾਂਜੀ। ਹੂੰ। ਹਾਂ ਹਾਂ।
ਆਪਾਂ ਇੱਦਾਂ ਹੀ ਵੀਰੇ ਤੁਹਾਡਾ ਫਰੂਟ ਸੁਕਾ ਕੇ ਦੇ ਰਹੇ ਤੁਹਾਨੂੰ।
ਆਹ ਆ ਗਈ ਹਨਾ ਜੀ ਹਲਦੀ।
ਇਹ ਨਾ ਬਾਈ ਸੇਲਮ ਦੀ 501 ਹਲਦੀ ਹੁੰਦੀ ਆ, ਇਹਨੂੰ ਫਲੀ ਕਹਿੰਦੇ ਆ, ਤੇ ਬਹੁਤ ਹੀ ਵਧੀਆ ਇਹਦਾ ਰਿਜ਼ਲਟ ਆ ਤੇ ਬਹੁਤ ਵਧੀਆ ਟੇਸਟ ਹੁੰਦਾ ਇਹਦਾ।
ਅੱਛਾ। ਠੀਕ ਆ। ਇਹ ਨੇੜੇ ਕਰਕੇ ਦਿਖਾ ਦਿਓ। ਕਿਹੜੀ ਕਿਹਾ ਸੀਗਾ ਤੁਸੀਂ ਆ ਗਈ ਇਹ?
ਸੇਲਮ ਦੀ 501 ਆ ਵੀਰੇ ਇਹ, ਬਹੁਤ ਵਧੀਆ ਰਿਜ਼ਲਟ ਹੁੰਦਾ ਇਹਦਾ।
ਠੀਕ ਆ। ਤੇ
ਆਹ ਆਪਣੀ ਆ ਗਈ ਮਿਰਚ, ਇਹ ਗੰਡੂਰ ਦੀ ਮਿਰਚ ਆ ਬਾਈ।
ਇਹ ਤਾਂ ਸਿੱਲੀ ਜੀ ਲੱਗਦੀ ਆ ਮੈਨੂੰ, ਹੈ?
<laughs> ਸਿੱਲੀ ਨਹੀਂ ਭਰਾ ਯਾਰ, ਹੈ ਸਿੱਲੀ ਇਸ ਟਾਈਮ, ਇਹ ਕੋਈ ਸ਼ੱਕ ਨਹੀਂਗਾ। ਆਪਣੇ ਕੋਲ ਆਹ ਇੱਕ ਮਸ਼ੀਨ ਆ, ਇਹਨੂੰ ਡਰੈਲ ਕਹਿੰਦੇ ਆ।
ਅੱਛਾ।
ਜਿਵੇਂ ਜਿੱਦਾਂ ਕੋਈ ਮੌਸਮ ਹੁੰਦਾ ਸਿੱਲਾ, ਠੀਕ ਆ, ਕਸਟਮਰ ਨੇ ਤਾਂ ਆਉਣਾ ਹੀ ਆਉਣਾ ਆਪਣੇ ਕੋਲੇ, ਇਹਦੇ ਵਿੱਚ ਆਪਾਂ ਮਾਲ ਪਾ ਦਈਦਾ।
ਹਾਂਜੀ, ਹਾਂ।
ਆ ਜਿਵੇਂ ਹਲਦੀ ਪਾਈ ਆ, ਠੀਕ ਹੈ, ਆਹ ਮਿਰਚ ਹੋ ਗਈ, ਆਹ ਮਿਰਚ ਸੁੱਕ ਗਈ ਆ, ਇੱਦਾਂ ਮਾਲ ਪਾਈਦਾ, ਉਹ ਸੁਕਾ ਦਿੰਦੇ ਆ, ਉਦੋਂ ਜਦੋਂ ਕਸਟਮਰ ਆ ਗਿਆ ਉਦੋਂ ਪੀਹ ਦੇਈਦਾ।
ਠੀਕ ਆ।
ਹੁਣ ਜਦੋਂ ਮੌਸਮ ਸਿੱਲਾ ਤਾਂ ਫਿਰ ਇਹਨੇ ਸਿੱਲੀ ਹੋਣਾ ਨਾ, ਠੀਕ ਹੈ।
ਹਾਂਜੀ, ਹਾਂ।
ਤੇ ਇਹ ਆਪਾਂ ਇਸ ਲਈ ਵੀਰੇ ਇਹਨਾਂ ਚੀਜ਼ਾਂ 'ਤੇ ਪੈਸੇ ਲਾਏ ਆ ਵੀ ਜਿਹੜੀ ਵੀ ਆਪਾਂ ਚੀਜ਼ ਕਹਿ ਰਹੇ ਆ ਵੀ ਉਹ ਦੇ ਰਹੇ ਆ ਕਿ ਨਹੀਂ ਦੇ ਰਹੇ, ਕਲੀਅਰ ਹੀ ਕਰਾਂਗੇ, ਐ ਨਹੀਂ ਕੋਈ ਗੱਲ ਹੋਊਗੀ।
ਹਾਂਜੀ। ਲਓ ਵੀ ਕਰੋ ਚੈੱਕ ਤੁਸੀਂ, ਭਾਵੇਂ ਦੀ ਬਰਸਾਤਾਂ ਦੇ ਮੌਸਮ ਚੱਲੀ ਜਾਂਦਾ ਹਨਾ, ਹੁਣ ਬਰਸਾਤਾਂ ਦੇ ਦਿਨ ਜੇ ਆ, ਤੇ ਹੁਣ ਆ ਕੇ ਤੇ ਸਿੱਲੇ ਜਿਹੇ ਹੋ ਗਏ, ਤੇ ਬਾਈ ਕੋਲੇ ਸਪੈਸ਼ਲ ਇਹਨਾਂ ਨੇ ਮਸ਼ੀਨ ਲਿਆ ਕੇ ਰੱਖੀ ਆ ਕਿ ਭਾਈ ਆਪਾਂ ਕਸਟਮਰ ਨੂੰ ਗਲਤ ਚੀਜ਼ ਨਹੀਂ ਦੇਣੀ।
ਆਓ ਤੁਹਾਨੂੰ ਇੱਕ ਹੋਰ ਚੀਜ਼ ਦਿਖਾਵਾਂ।
ਲਓ ਜੀ, ਆ ਜਾਓ।
ਇਹ ਵੀ ਮਸਾਲੇ ਆ ਗਏ ਹਲਦੀ ਹੁਲਦੀ ਵਾਂਗੂ?
ਨਹੀਂ ਨਹੀਂ, ਇਹ ਮਸਾਲੇ ਨਹੀਂ ਬਾਈ, ਇਹ ਆਪਾਂ ਦਵਾਈਆਂ ਦਾ ਕੰਮ ਕਰਦੇ ਆ, ਇਹ ਕੰਮ ਕਰ ਲਈਦੇ ਭਰਾ ਮਾੜੇ ਮਾੜੇ।
ਹਾਂਜੀ, ਇਹ ਠੀਕ ਆ, ਠੀਕ ਹੈ ਜੀ।
ਜੇਕਰ ਕੋਈ ਪਸ਼ੂ ਰਿਪੀਟ ਹੁੰਦਾ, ਜਾਣੀ ਕਿ ਰਹਿੰਦਾ ਨਹੀਂਗਾ, ਇਹ ਉਹਦੀ ਦਵਾਈ ਬਣਦੀ, ਇੱਕ ਦੋ ਦਵਾਈਆਂ ਦੇ ਵਿੱਚ ਹੋਰ ਪੈਂਦੀਆਂ।
ਹਾਂਜੀ। ਅੱਛਾ, ਠੀਕ ਆ।
ਹਾਂ, ਦੋ ਤਿੰਨ ਦਵਾਈਆਂ ਬਣਾ ਕੇ ਆਪਾਂ ਦਿੰਨੇ ਆ, ਗਾਰੰਟੀ ਆ ਬਾਈ ਆਪਣੀ, ਲਾਂਭਾ ਨਹੀਂ ਆਊਗਾ ਤੁਹਾਨੂੰ।
ਹਾਂ। ਠੀਕ, ਪੱਕਾ।
ਜਿਹੜਾ ਵੀ ਕਸਟਮਰ ਬਾਈ ਯਾਰ ਲੈ ਗਿਆ, ਆਪੇ ਆਖੂ ਯਾਰ ਠੀਕ ਹੈ।
ਹਾਂ।
ਉਸ ਤੋਂ ਬਾਅਦ ਵੀਰੇ ਆ ਆ ਗਈ, ਇਹਨੂੰ ਸਰਨਾਹ ਕਹਿੰਦੇ ਆ।
ਅੱਛਾ ਜੀ। ਆ ਨੇੜੇ ਕਰਕੇ ਦਿਖਾ ਦਿਓ।
ਹਾਂਜੀ ਹਾਂ, ਇਹ ਸਰਨਾਹ ਹੁੰਦੀ ਹੈ, ਇਹਦੇ ਵਿੱਚ ਵੀ ਇੱਕ ਦੋ ਚੀਜ਼ਾਂ ਪੈਂਦੀਆਂ, ਜਿਵੇਂ ਜੰਗ ਹਰੜਾਂ ਪੈ ਗਈਆਂ, ਮਿਸ਼ਰੀ ਪੈ ਗਈ, ਤੇ ਇਹਦੇ ਨਾਲ ਵੀ ਦਵਾਈ ਬਣਦੀ ਹੈ, ਇੱਕ ਕਬਜ਼ ਦੀ ਦਵਾਈ ਬਣਦੀ ਆ।
ਹਾਂ। ਅੱਛਾ ਜੀ।
ਬਹੁਤ ਵਧੀਆ ਰਿਜ਼ਲਟ ਹੈ ਇਹਦਾ।
ਪਸ਼ੂਆਂ ਵਾਸਤੇ ਬਣਦੀ ਉਹ ਵੀ?
ਨਹੀਂ ਨਹੀਂ ਨਹੀਂ, ਆਪਣੇ ਜਾਣੀ ਕਿ ਜੈਂਟਸ ਜਾਂ ਲੇਡੀਜ਼ ਕੋਈ ਵੀ ਵਰਤ ਸਕਦਾ, ਮੈਨ ਪਾਵਰ।
ਹਾਂ। ਅੱਛਾ, ਠੀਕ।
ਹਾਂ, ਮੰਨ ਲਾ ਯਾਰ ਸਾਡੇ ਕੋਲ ਹਰੇਕ ਤਰ੍ਹਾਂ ਦੀ ਦਵਾਈ ਹੈਗੀ ਆ, ਪਸ਼ੂਆਂ ਦੀ ਲੈ ਲਓ ਚਾਹੇ ਕੋਈ ਬੰਦਿਆਂ ਦੀ ਲੈ ਲਓ, ਸਾਬਤਾ ਮਾਲ ਹੁੰਦਾ, ਮੌਕੇ ਤੇ ਕਸਟਮਰ ਦੇ ਮੁਤਾਬਕ ਤਿਆਰ ਕਰ ਦਈਦਾ।
ਹਾਂ। ਠੀਕ ਆ। ਠੀਕ ਆ, ਤੇ ਤੁਸੀਂ ਇੱਥੇ ਆ ਕੇ ਮੌਕੇ ਤੇ ਤਿਆਰ ਕਰਵਾ ਸਕਦੇ ਆ ਆਪਣੇ ਕੋਲੇ।
ਇਹ ਅੱਡੋ ਅੱਡੀ ਬਾਈ ਚੱਕੀਆਂ ਆਪਣੇ ਕੋਲ, ਜਿਵੇਂ ਆਹ ਆ ਗਈ, ਇਹ ਆ ਗਈ, ਕੋਈ ਛੋਲਿਆਂ ਦਾ ਵੇਸਣ ਬਣਾਉਣਾ ਜਾਂ ਕੋਈ ਐਲਰਜੀ ਵਾਲਾ ਆਟਾ, ਕੋਈ ਸ਼ੂਗਰ ਵਾਲਾ ਆਟਾ ਬਣਾਉਣਾ, ਇਹ ਉਹਦੇ ਲਈ ਰੱਖੀ ਆ।
ਹਾਂਜੀ। ਹਾਂ।
ਆਹ ਮਿਰਚ ਪੀਸਣ ਲਈ ਰੱਖੀ ਆ। ਆਹ ਤੁਹਾਨੂੰ ਮੈਂ ਦਿਖਾ ਹੀ ਦਿੱਤਾ, ਬਰਸਾਤੀ ਮੌਸਮ ਵਿੱਚ ਚੀਜ਼ ਸਿੱਲੀ ਹੋ ਜਾਂਦੀ ਆ, ਉਹਦੀ ਖਾਤਰ ਰੱਖੀ ਆ।
ਇਹ ਹਾਂ ਹਾਂ, ਹਾਂਜੀ।
ਆਹ ਚੱਕੀ ਆ ਗਈ, ਕਿਸੇ ਤਰ੍ਹਾਂ ਦੀ ਕੋਈ ਹਲਦੀ ਗ੍ਰਾਈਂਡ ਕਰਾਉਣੀ ਆ, ਇਹ ਹਲਦੀ ਦੀ ਖਾਤਰ ਆ ਗਈ।
ਇਹ ਹਲਦੀ ਆ ਗਈ।
ਹਾਂਜੀ, ਆਹ ਆ ਗਈ, ਕੋਈ ਦਾਲਾਂ ਦਾ ਟੁੱਟ ਕਰਾਉਣੀ ਆ, ਉਹਦੀ ਖਾਤਰ ਆ ਗਈ।
ਅੱਛਾ।
ਇੱਕ ਆਪਣੇ ਕੋਲ ਬਾਹਰ ਪਈ ਆ ਵੀਰੇ, ਉਹ ਮੰਨ ਕੇ ਚਲੋ ਕਿਸੇ ਦਿਨ ਜਿਹੜੇ ਆਪਾਂ ਸਪੈਸ਼ਲ ਦਵਾਈਆਂ ਦਾ ਕੰਮ ਕਰਦੇ ਆ, ਤੁਹਾਨੂੰ ਪਤਾ ਹੀ ਆ, ਇਹ ਉਹ ਦਵਾਈਆਂ ਦੇ ਪੀਸਣ ਦੀ ਖਾਤਰ।
ਹਾਂ। ਹਾਂਜੀ। ਅੱਛਾ, ਸਾਰੀਆਂ ਅੱਡੋ ਅੱਡ ਲਿਆ ਕੇ ਰੱਖੀਆਂ।
ਹਾਂਜੀ, ਅਲੱਗ ਅਲੱਗ ਹੀ ਵੀਰੇ। ਹੁਣ ਮੰਨ ਲਾ ਜਿਵੇਂ ਘੋੜੀਆਂ ਵਾਲੇ ਬਾਈ ਆਉਂਦੇ ਆ, ਉਹਨਾਂ ਨੇ ਔਲੇ ਪਸਾਉਣੇ ਹੁੰਦੇ ਆ ਜਾਂ ਉਹਨਾਂ ਦੇ ਵੱਖਰੀਆਂ ਚੀਜ਼ਾਂ ਹੁੰਦੀਆਂ, ਉਹ ਅਲੱਗ ਹੀ ਰੱਖਿਆ ਸਾਰਾ ਕੁਝ।
ਹਾਂ। ਹੂੰ। ਠੀਕ ਆ। ਨਹੀਂ ਤੁਸੀਂ ਚਲੋ ਇਹ ਆਪਦਾ ਤਾਂ ਤੁਸੀਂ ਇਹ ਪੀਸਦੇ ਹੀ ਪੀਸਦੇ ਆ, ਤੇ ਕਿਸੇ ਭਰਾ ਨੇ ਆਪਾਂ ਨੂੰ ਸ਼ਹਿਰ ਜਾਣਾ ਪੈਂਦਾ ਹਨਾ, ਇਹ ਛੋਟੇ ਕੋਈ ਕਿਲੋ 2 ਕਿਲੋ ਹੁੰਦੀ ਆ ਆਪਣੇ ਕੋਲੇ ਘਰ ਵਾਸਤੇ, ਤੇ ਤੁਸੀਂ ਉਹ ਪੀਸ ਦਿੰਦੇ ਆ?
ਹਾਂਜੀ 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 ਹਾਂ, ਪਸਾਉਣ ਦੀ ਖਾਤਰ ਲੋਕਾਂ ਨੂੰ। ਹਾਂਜੀ ਬਾਈ, ਜਦੋਂ ਮਰਜ਼ੀ ਜੀ ਸਦਕੇ ਆਓ ਆਪਣੇ ਕੋਲੇ, ਠੀਕ ਹੈ।
ਹਾਂ।
ਆਪਣੀ ਦੁਕਾਨ ਖੁੱਲ੍ਹੀ ਹੋਣੀ ਚਾਹੀਦੀ, ਤੁਹਾਡਾ ਕੰਮ ਕਰਕੇ ਦੇਵਾਂਗੇ, ਠੀਕ ਹੈ ਨਾ।
ਠੀਕ ਹੈ ਜੀ, ਠੀਕ ਹੈ।
ਮੰਨ ਲਓ ਜੇ ਆਪਾਂ ਹੈ ਹੀ ਨਹੀਂ, ਉਹ ਗੱਲ ਵੱਖਰੀ ਆ, ਜੇ ਦੁਕਾਨ ਓਪਨ ਹੈ ਤਾਂ ਕਰਾਂਗੇ।
ਹੂੰ। ਤੇ ਤੁਹਾਡੀ ਮਿਹਨਤ ਵੀ ਮੈਂ ਵੇਖ ਲਈ ਆ, ਕਿੰਨੀ ਮਿਹਨਤ ਕਰਦੇ ਆ ਇਹ।
ਹਾਂਜੀ, ਸ਼ੁਕਰੀਆ। ਨਹੀਂ ਨਹੀਂ, ਧੰਨਵਾਦ ਬਾਈ, ਧੰਨਵਾਦ।
ਤੇ ਫਿਰ ਆਪਾਂ ਰੇਟ ਤਾਂ ਨਹੀਂ ਜ਼ਿਆਦਾ ਰੱਖਿਆ ਇਹਦਾ?
ਨਹੀਂ ਨਹੀਂ ਭਰਾ, ਰੇਟ ਤਾਂ ਪਤਾ ਕੀ ਆ, ਮੰਨ ਕੇ ਚੱਲੋ ਤੁਸੀਂ ਇੱਕ ਵਾਰੀ ਸ਼ਹਿਰੋਂ ਕੋਈ ਮਸਾਲਾ ਲੈ ਆਓ ਤੇ ਆਪਣੇ ਤੋਂ ਲੈ ਲਓ।
ਹਾਂ ਹਾਂ।
ਜੇ ਮੰਨ ਲਓ ਕਿਸੇ ਵੀ ਕੰਪਨੀ ਦਾ ਆਪਾਂ ਮਾਲ ਲੈਂਦੇ ਆ, ਉਹਨਾਂ ਨੇ ਅੱਜ ਤਿਆਰ ਕੀਤਾ, ਮਹੀਨੇ ਬਾਅਦ ਦੁਕਾਨ 'ਤੇ ਆਇਆ, ਉਦੋਂ ਮਹੀਨੇ ਬਾਅਦ ਕਸਟਮਰ ਕੋਲੇ ਗਿਆ, 2 ਮਹੀਨੇ ਹੋ ਗਏ ਮਾਲ ਨੂੰ।
ਹਾਂਜੀ। ਹੂੰ।
2 ਮਹੀਨਿਆਂ ਦੇ ਵਿੱਚ ਜਿਹੜੇ ਮਸਾਲਿਆਂ ਦਾ ਟੇਸਟ ਉਹ ਖਰਾਬ ਹੋ ਜਾਂਦਾ, ਫਿੱਕਾ ਪੈ ਜਾਂਦਾ।
ਹੂੰ।
ਤੁਸੀਂ ਅੱਜ ਮੈਥੋਂ ਤਿਆਰ ਕਰਾਇਆ, ਤੁਸੀਂ ਪਾਈਆ ਲੈ ਜਾਓ, ਅੱਧਾ ਕਿਲੋ ਲੈ ਜਾਓ, ਮਹੀਨੇ ਵਿੱਚ ਵਰਤ ਲੈਣਾ, ਫਰੈਸ਼ ਟੇਸਟ ਹੀ ਰਹੂਗਾ।
ਹੂੰ। ਇਹ ਰਹੂਗਾ, ਕਿਉਂਕਿ ਨਾ ਆਪਾਂ ਪਹਿਲਾਂ ਗੱਲ ਸੁਣਦੇ ਹੁੰਦੇ ਸੀ, ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ, ਜਦੋਂ ਆਪਾਂ ਘਰਾਂ 'ਚ ਬਜ਼ੁਰਗ ਦੱਸਦੇ ਆਪਾਂ ਮਸਾਲਾ ਕੋਈ ਹਲਦੀ ਪੀਸਦੇ ਤੇ ਗੁਆਂਢੀਆਂ ਦੇ ਘਰੇ ਪਤਾ ਲੱਗਦਾ ਹੁੰਦਾ ਸੀਗਾ, ਤੇ ਉਹੀ ਬਾਈ ਦੀ ਦੁਕਾਨ ਤੇ ਗੱਲ ਆ।
ਹਾਂ, ਸਮੈਲ ਆਉਂਦੀ ਸੀ।
ਮੈਂ ਇਹ ਬਾਈ ਇੱਥੇ ਹਲਦੀ ਪੀਸ ਕੇ ਹਟੇ, ਇਹਨਾਂ ਕੋਲੇ ਕਸਟਮਰ ਆਈ ਸੀ, ਜਦੋਂ ਮੈਂ ਦੁਕਾਨ 'ਚ ਵੜਿਆ ਨਾ ਮੈਨੂੰ ਪਤਾ ਲੱਗਿਆ ਕਿ ਬਈ ਇੱਥੇ ਹਲਦੀ ਪੀਸੀ ਗਈ ਆ।
ਹੂੰ।
ਬਾਕੀ ਭਰਾ ਯਾਰ ਕਸਟਮਰ ਕੋਲ ਟਾਈਮ ਚਾਹੀਦਾ, ਠੀਕ ਆ, ਤੇ ਆਪਾਂ ਤੇ ਇਸੇ ਕੰਮ ਨੂੰ ਹੀ ਆਏ ਆ।
ਹਾਂਜੀ। ਠੀਕ ਆ।
ਜਦੋਂ ਦੁਕਾਨ ਖੋਲ੍ਹੀ ਆ ਇਹੀ ਕੰਮ ਕਰਦੇ ਆ ਤੇ ਇਹੀ ਕਰਾਂਗੇ।
ਹਾਂ।
ਤੇ ਆਓ ਸਾਡੇ ਕੋਲੇ ਆ ਕੇ ਬੈਠੋ, ਤੁਹਾਡੇ ਸਾਹਮਣੇ ਸਾਰਾ ਮਟੀਰੀਅਲ ਪਾ ਕੇ ਯਾਰ ਮੌਕੇ ਤੇ ਰੈਡੀ ਕਰਕੇ ਦੇ ਦਿਆਂਗੇ। ਜੇਕਰ ਕਿਸੇ ਬਾਈ ਨੂੰ ਕਿਤੇ ਬਾਹਰ ਅੰਦਰ ਕੋਈ ਸਮਾਨ ਮੰਗਾਉਣਾ, ਠੀਕ ਹੈ, ਭਰੋਸਾ ਕਰਕੇ ਮੰਗਾ ਲਓ, ਇੱਕ ਵਾਰੀ 'ਚ ਬਾਈ ਪਤਾ ਲੱਗ ਜਾਣਾ ਵੀ ਕਿੰਨਾ ਕੁ ਫਰਕ ਹੈ, ਕਿੰਨਾ ਕੁ ਨਹੀਂ ਚੀਜ਼ ਦਾ, ਹੈ ਨਾ।
ਠੀਕ ਆ। ਹਾਂ। ਹੂੰ। ਹਾਂਜੀ। ਹਾਂ।
ਤੁਸੀਂ ਐਂ ਸਮਝ ਲਓ ਇਹ ਬੰਦਾ ਠੱਗੀ ਮਾਰ ਗਿਆ, ਵੀਡੀਓ ਪਾ ਦਿਓ ਸਾਡੀ, ਜਿੰਨਾ ਮਰਜ਼ੀ ਠੋਕ ਕੇ ਬਦਨਾਮ ਕਰ ਦਿਓ ਯਾਰ, ਤੇ ਜੇ ਚੰਗਾ ਹੋਇਆ ਤੇ ਵਾਕਈ ਰਿਪੀਟ ਕਰ ਦਿਓ ਸਾਡੇ ਕੋਲ, ਹੈ ਨਾ।
ਹੂੰ। ਠੀਕ ਹੈ, ਲਓ। ਹਾਂ। ਕਰੀ ਆ ਕੇ ਵੇਖਿਓ ਇੱਥੇ।
ਹਾਂ, ਰਿਪੀਟ ਬਾਈ ਆਪੇ ਗਾਹਕ ਹੁੰਦਾ, ਸਾਨੂੰ ਪਤਾ ਹੈਗਾ ਸਾਡੇ 'ਚ ਕੀ ਆ, ਸਾਡੇ 'ਚ ਕੀ ਹੋਣਾ ਬਾਈ ਯਾਰ, ਮਸ਼ੀਨਾਂ ਨੇ ਬਣਾਉਣਾ, ਪਿਓਰ ਚੀਜ਼ ਸਾਹਮਣੇ ਪੀਹ ਦੇਣੀ ਹੈ।
ਹਾਂ। ਹਾਂ। ਤੇ ਮਸਾਲੇ ਤੋਂ ਇਲਾਵਾ ਕੋਈ ਹੋਰ ਚੀਜ਼ ਤਿਆਰ ਕਰਦੇ ਹੋ?
ਬਾਈ ਆਪਣੇ ਕੋਲੇ ਤੁਹਾਨੂੰ ਮੈਂ ਦੱਸਿਆ ਸੀਗਾ ਪਸ਼ੂਆਂ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਦਵਾਈ ਲੈਣੀ ਹੋਵੇ ਜਾਂ ਕੋਈ ਜੈਂਟਸ ਜਾਂ ਕੋਈ ਲੇਡੀਜ਼ ਦਵਾਈ ਲੈਣੀ ਹੋਵੇ, ਤੇ ਉਸੇ ਸਾਰੇ ਤਰ੍ਹਾਂ ਦੀਆਂ ਦਵਾਈਆਂ ਹੁੰਦੀਆਂ, ਸਾਰੀਆਂ ਦੇਸੀ ਜੜੀ ਬੂਟੀਆਂ ਹੁੰਦੀਆਂ।
ਦਵਾਈ ਹੋ ਗਈ। ਹੂੰ ਹੂੰ ਹੂੰ। ਹੂੰ ਹੂੰ ਹੂੰ। ਹਾਂ, ਤੇ ਕੋਈ ਤੇਲ ਤੂਲ ਤਿਆਰ ਕਰਦੇ ਹੋ?
ਤੇਲ ਸਰ੍ਹੋਂ ਦਾ ਬਾਈ ਜਾਂ ਹਾਂਜੀ ਹਾਂਜੀ ਹਾਂ, ਸਰ੍ਹੋਂ ਦਾ ਤੇਲ ਹੋ ਗਿਆ, ਖੋਪੇ ਦਾ ਤੇਲ ਹੋ ਗਿਆ, ਤਿਲਾਂ ਦਾ ਤੇਲ ਜਿਹਨੂੰ ਮਿੱਠਾ ਤੇਲ ਕਹਿ ਦਿੰਦੇ ਆ, ਉਹ ਵੀ ਬਣਾਉਂਦੇ ਆ।
ਕਰਦਾ ਤੁਸੀਂ ਤਿਆਰ ਕਰਦੇ ਆ? ਹਾਂ। ਅੱਛਾ।
ਬਾਕੀ ਜੇਕਰ ਮੰਨ ਲਓ ਕਿਸੇ ਨੇ ਕੋਈ ਸਪੈਸ਼ਲ ਤੇਲ ਤਿਆਰ ਕਰਾਉਣਾ, ਜਿਵੇਂ ਮੰਨ ਲਓ ਅਲਸੀ ਦਾ ਹੋ ਗਿਆ, ਇਹ ਸਾਰੇ ਤੇਲ ਹੀ ਤਿਆਰ ਕਰਦੇ ਆ।
ਅੱਛਾ ਠੀਕ ਹੈ। ਤੇ ਮੱਝਾਂ ਮੁੱਝਾਂ ਨੂੰ ਤੇਲ ਦੇਣਾ ਤੇ ਖੁੱਲ੍ਹਾ ਮਿਲ ਜੂ ਤੁਹਾਡੇ ਕੋਲ?
ਹਾਂ ਬਾਈ, ਹਾਂ ਖੁੱਲ੍ਹਾ ਹੀ ਹੁੰਦਾ ਬਾਈ ਆਪਣੇ ਕੋਲੇ।
ਠੀਕ ਆ।
ਹਾਂ ਖੁੱਲ੍ਹਾ ਹੀ ਹੁੰਦਾ, ਪੈਕਿੰਗ ਦੇ ਵਿੱਚ ਨਹੀਂ ਹੁੰਦਾ, ਖੁੱਲ੍ਹਾ ਹੀ ਹੁੰਦਾ, ਜਿੰਨਾ ਕਸਟਮਰ ਕਹਿੰਦਾ ਓਨਾ ਮਾਲ ਦੇ ਦੇਈਦਾ।
ਲਓ ਜੀ, ਜਦੋਂ ਵੀ ਤੁਹਾਨੂੰ ਲੋੜ ਆ, ਤੁਸੀਂ ਜਿੰਨੀ ਚੀਜ਼ ਚਾਹੀਦੀ ਆ, ਹਲਦੀ, ਮਿਰਚ ਜਾਂ ਹੋਰ ਕੁਛ ਵੀ ਤੁਹਾਡੇ ਕੋਲੇ ਅਵੇਲੇਬਲ ਆ ਹਨਾ, ਇਹਦੇ ਫਾਰਮ 'ਚ ਤੁਸੀਂ ਇੱਥੇ ਆ ਕੇ ਪਸਾ ਸਕਦੇ ਹੋ। ਬਾਈ ਕੋਲੇ ਵੱਖ-ਵੱਖ ਤਰ੍ਹਾਂ ਦੀਆਂ ਹਰੇਕ ਪ੍ਰਕਾਰ ਦੀ ਚੱਕੀ ਪਈ ਆ, ਅੱਡੋ ਅੱਡ ਸਮਾਨ ਨੂੰ ਲਾਈ ਆ।
ਹਾਂਜੀ ਹਾਂਜੀ ਹਾਂਜੀ।
ਜੇ ਤੁਹਾਡੇ ਕੋਲੇ ਸਿੱਲਾ ਵੀ ਆ, ਉਹ ਵੀ ਬਾਈ ਨੇ ਵਿਖਾ ਦੀ।
ਹਾਂ ਬਾਈ ਲੈ ਆਓ ਆਪਣੇ ਕੋਲੇ।
ਇਹ ਵੀ ਮੈਨੂੰ ਲੱਗਦਾ ਮਹਿੰਗੀ ਆ ਨਾ ਮਸ਼ੀਨ ਕਾਫੀ।
ਹਾਂ ਇਹ ਬਾਈ ਹੁੰਦੀ ਹੈ 45,000 ਰੁਪਏ ਦੀ ਹੁੰਦੀ ਹੈ।
ਹਾਂ, ਕਾਫੀ ਮਹਿੰਗੀ ਆ।
ਹਾਂ ਤੇ ਇੱਕ ਹੋਰ ਦੱਸਾਂ, ਆਪਣੇ ਨਾ ਕਈ ਬਾਈਆਂ ਦੇ ਅੰਜੀਰ ਲੱਗੇ ਹੋਏ ਆ, ਆਪਣੇ ਵੀ ਲੱਗਿਆ ਹੈਗਾ।
ਹੂੰ। ਹਾਂਜੀ।
ਜੇਕਰ ਅੰਜੀਰ ਕਿਸੇ ਨੇ ਮੰਨ ਲਓ ਡਰਾਈ ਕਰਾਉਣਾ, ਸੁਕਾਉਣਾ, ਉਹ ਵੀ ਆਪਣੇ ਨਾਲ ਸੰਪਰਕ ਜ਼ਰੂਰ ਕਰਿਓ।
ਹਾਂ।
ਬਹੁਤ ਮਹਿੰਗਾ ਫਰੂਟ ਹੈ, ਜਦੋਂ ਵੀ ਤੁਸੀਂ ਬਾਜ਼ਾਰ ਦੇ ਵਿੱਚੋਂ ਲੈਂਦੇ ਤੁਹਾਨੂੰ ਸ਼ੂਗਰ ਵਾਲਾ ਹੀ ਮਿਲਦਾ, ਯਾਨੀ ਕਿ ਖੰਡ ਦੇ ਵਿੱਚ ਡਿੱਪ ਕਰਕੇ ਉਹ ਸੁਕਾਉਂਦੇ ਆ।
ਹਾਂਜੀ। ਹੂੰ। ਹਾਂ ਹਾਂ।
ਆਪਾਂ ਇੱਦਾਂ ਹੀ ਵੀਰੇ ਤੁਹਾਡਾ ਫਰੂਟ ਸੁਕਾ ਕੇ ਦੇ ਦਿਆਂਗੇ ਤੁਹਾਨੂੰ।
ਲਓ ਜੀ, ਆਹ ਤਾਂ ਸਭ ਤੋਂ ਹੀ ਵੱਡੀ ਗੱਲ ਆ, ਕਿਉਂਕਿ ਅੰਜੀਰ ਐਂ ਸੁਕਾਉਣੀ ਬਹੁਤ ਔਖੀ ਗੱਲ ਆ, ਉਹ ਤਾਂ ਗੁਣਾਂ ਦੀ ਗੁੱਥਲੀ ਆ।
ਹਾਂ, ਗੁਣਾਂ ਦੀ ਗੁਥਲੀ ਆ ਬਾਈ, ਤੇ ਆਪਣੇ ਵੇਸਟ ਹੋ ਰਿਹਾ ਦਰਖਤਾਂ ਲੱਗੇ ਹੋਏ ਹੈ ਨਾ, ਤੇ ਡਾਇਰੈਕਟ ਆਪਾਂ ਕਿੰਨਾ ਕੁ ਫਲ ਖਾ ਲਾਂਗੇ, ਬੂਟੇ ਨੂੰ ਬਹੁਤ ਜ਼ਿਆਦਾ ਲੱਗਦਾ।
ਹਾਂਜੀ। ਹਾਂ।
ਆਪਾਂ ਤੁਹਾਨੂੰ ਦਿਖਾਵਾਂਗੇ ਆਪਣੇ ਲੱਗਿਆ ਜਿਹੜਾ।
ਸਾਡੇ ਚਾਰ ਲੱਗੇ ਆ।
ਹਾਂ ਚਾਰ ਲੱਗਿਆ ਨਾ, ਤੇ ਸਾਡੇ ਇੱਕ ਹੀ ਆ ਤੇ ਸਾਰਾ ਭਰਿਆ ਪਿਆ ਗਾ, ਤੇ ਕਸਟਮਰ ਜਿਹੜੇ ਆਉਂਦੇ ਉਹਨਾਂ ਨੂੰ ਦੇਈਦਾ, ਤੇ ਤਾਂ ਹੀ ਉਹਦੀ ਖਾਤਰ ਇਹ ਲੈ ਕੇ ਆਉਂਦੀ ਵਾ।
ਠੀਕ ਆ। ਹਾਂ, ਠੀਕ ਹੈ।
ਕਸਟਮਰਾਂ ਦਾ ਸਮਾਨ ਸਮੂਨ ਸੁਕਾਉਣਾ ਪੈਂਦਾ ਸੀਗਾ, ਇਹ ਸਾਰੇ ਕੰਮ ਹੀ ਕਰ ਦਿੰਦੀ ਆ ਬਾਈ।
ਹੂੰ। ਠੀਕ ਹੈ ਜੀ। ਚਲੋ ਤੁਸੀਂ ਬਾਈ ਦਾ ਇੱਕ ਵਾਰੀ ਨੰਬਰ ਦੱਸ ਦਿਓ ਆਪਦਾ।
ਬਾਈ ਆਪਣਾ ਨੰਬਰ ਹੈਗਾ 8437892203। ਪਿੰਡ ਬਾਈ ਮੈਂ ਤੁਹਾਨੂੰ ਦੱਸ ਦੇ, ਤੁਹਾਨੂੰ ਪਤਾ ਹੀ ਆਪਣਾ ਪਿੰਡ ਮੱਲਣਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ।
ਪਿੰਡ ਮੱਲਣ, ਤੇ ਲੋਕੇਸ਼ਨ ਆਪਾਂ ਤੁਹਾਨੂੰ ਦੱਸ ਦਿੰਨੇ ਆਂਗੇ, ਧੂਰਕੋਟ ਵਾਲੇ ਮੋੜ ਤੋਂ ਲੈ ਕੇ ਅੱਧਾ ਕੁ ਕਿਲੋਮੀਟਰ ਖੱਬੇ ਪਾਸੇ, ਤੇ ਇੱਧਰੋਂ ਅਕਾਲ ਸਕੂਲ ਤੋਂ ਦੇਖ ਲਓ ਅੱਧਾ ਕਿਲੋਮੀਟਰ ਇੱਥੇ ਦੇ ਵਿਚਾਲੇ ਜੇ ਆ ਗਈ ਬਾਈ ਦੀ ਦੁਕਾਨ।
ਹਾਂਜੀ ਹਾਂ।
ਚਲੋ ਧੰਨਵਾਦ ਜੀ।